ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਜੇਕਰ ਤੁਹਾਡੀ ਵੀ ਕਿਸੇ ਦੀ ਬਾਹਰ ਗੱਲਬਾਤ ਹੈ ਜਾਂ ਫਿਰ ਤੁਸੀਂ ਵੀ ਨਜਾਇਜ਼ ਸਬੰਧਾਂ ਦੇ ਵਿੱਚ ਫਸ ਕੇ ਆਪਣਾ ਘਰ ਖਰਾਬ ਕਰ ਰਹੇ ਹੋ, ਤਾਂ ਫਿਰ ਆਹ ਵੀਡੀਓ ਤੁਹਾਡੇ ਲਈ ਬੇਹੱਦ ਕੰਮ ਦੀ ਰਹਿਣ ਵਾਲੀ ਹੈ। ਤੁਸੀਂ ਇਹ ਨਾ ਸੋਚੋ ਕਿ ਅਸੀਂ ਬਾਹਰ ਕਿਸੇ ਦੂਸਰੀ ਜਨਾਨੀ ਨੂੰ ਲੈ ਕੇ ਘੁੰਮ ਰਹੇ ਹਾਂ ਜਾਂ ਫਿਰ ਜਨਾਨੀ ਸੋਚੇ ਵੀ ਮੈਂ ਤਾਂ ਕਿਸੇ ਹੋਰ ਬੰਦੇ ਨਾਲ ਘੁੰਮ ਰਹੀ ਹਾਂ, ਮੇਰੇ ਕਿਹੜਾ ਘਰ ਕਿਸੇ ਨੂੰ ਪਤਾ ਲੱਗਣਾ ਆ। ਤਾਂ ਇਹ ਤੁਸੀਂ ਫਿਰ ਭੁਲੇਖਾ ਆਪਣਾ ਕੱਢ ਹੀ ਦਿਓ, ਕਿਉਂਕਿ ਇੱਕ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਇੱਕ ਵਿਅਕਤੀ ਬਾਹਰ ਕਿਸੇ ਆਪਣੀ ਪ੍ਰੇਮਿਕਾ ਦੇ ਨਾਲ ਜਿਹੜਾ ਕਿ ਆਇਆ ਸੀ, ਦਵਾਈ ਦਵਾਉਣ ਆਇਆ ਸੀ, ਤਾਂ ਇਸ ਦੀ ਜਿਹੜੀ ਕਿ ਭਿਣਕ ਹੈ ਉਸਦੀ ਪਤਨੀ ਨੂੰ ਲੱਗ ਜਾਂਦੀ ਹੈ, ਤਾਂ ਮੌਕੇ ਦੇ ਉੱਤੇ ਪਹੁੰਚ ਕੇ ਖੂਬ ਹੰਗਾਮਾ ਕਰਦੀ ਹੈ ਤੇ ਉਸਦੀ ਪ੍ਰੇਮਿਕਾ ਦੀ ਚੰਗੀ ਕੁਟਾਈ ਵੀ ਕਰ ਦਿੰਦੀ ਹੈ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ। ਤਾਂ ਮਹਿਲਾ ਨੇ ਦੱਸਿਆ ਕਿ ਉਸਨੇ ਕਈ ਵਾਰ ਸਮਝਾਇਆ ਕਿ ਉਹ ਮੇਰੇ ਪਤੀ ਦਾ ਖਹਿੜਾ ਛੱਡ ਦੇ, ਪਰ ਉਸਨੇ ਨਹੀਂ ਛੱਡਿਆ, ਜਿਹਦੇ ਚੱਲਦੇ ਅੱਜ ਉਸਨੇ ਦੋਨਾਂ ਨੂੰ ਰੰਗੇ ਹੱਥੀਂ ਕਾਬੂ ਕੀਤਾ ਹੈ, ਤਾਂ ਦੋਨਾਂ ਦੇ ਖੂਬ ਡੰਡਾ ਪਰੇਡ ਵੀ ਕੀਤੀ ਹੈ। ਨਜ਼ਰ ਤਸਵੀਰਾਂ ਤੇ ਮਾਰਦੇ ਹਾਂ।
ਸਰ, ਜਿਹੜਾ ਸ਼੍ਰੀ ਗਾਣੇ ਸੀਜ਼ਨ ਕੀ ਮੰਦੀ ਹੈ ਨਾਮ ਹੈ।
ਤਸਵੀਰਾਂ ਤੁਸੀਂ ਦੇਖ ਹੀ ਲਈਆਂ, ਤਾਂ ਜੇਕਰ ਤੁਸੀਂ ਵੀ ਨਜਾਇਜ਼ ਸੰਬੰਧਾਂ ਦੇ ਵਿੱਚ ਫਸ ਕੇ ਆਪਣਾ ਘਰ ਬਰਬਾਦ ਕਰ ਰਹੇ ਹੋ ਤਾਂ ਅੱਜ ਹੀ ਸੁਧਰ ਜਾਓ, ਕਿਉਂਕਿ ਨਾ ਫਿਰ ਤੁਹਾਡੀ ਘਰ ਵਾਲੀ ਰਹਿਣੀ ਹੈ ਤੇ ਨਾ ਹੀ ਫਿਰ ਰਹਿਣੀ ਆ ਬਾਹਰ ਵਾਲੀ। ਇਸ ਤੋਂ ਚੰਗਾ ਇਹੀ ਹੈ ਕਿ ਤੁਸੀਂ ਅਜਿਹਾ ਕੰਮ ਹੀ ਨਾ ਕਰੋ। Bureau report, Chankata news.